ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਬਾਰਿਸ਼ ਦੇ ਪਾਣੀ ਦੀ ਨਿਕਾਸੀ ਲਈ ਪਿੰਡ ਵਾਸੀ ਕਈ ਸਾਲਾਂ ਤੋਂ ਬੰਦ ਪਏ ਸਰਕਾਰੀ ਟਿਊਬਵੈੱਲ ਦੀ ਪੁਲੀ ਨੂੰ ਖੋਲ੍ਹਣ ਲੱਗੇ ਤਾਂ ਉਸ ਸਮੇਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੇ ਦਿਨ ਤੋਂ ਲਗਾਤਾਰ ਹੋ ਰਹੀ ਬਾਰਿਸ਼ ਨਾਲ ਖੇਤਾਂ ਵਿੱਚ ਜ਼ਿਆਦਾ ਪਾਣੀ ਆ ਗਿਆ, ਜਿਸ ਨਾਲ ਕਈ ਘਰਾਂ ਦੀ ਚਾਰ ਦੀਵਾਰੀ ਡਿੱਗ ਗਈ, ਜਿਸ ਨੂੰ ਦੇਖਦੇ ਹੋਏ ਹੀ ਉਹਨਾਂ ਵੱਲੋਂ ਇਸ ਸਰਕਾਰੀ ਟਿਊਬਵੈੱਲ ਦੀ ਪੁਲੀ ਨੂੰ ਖੋਲ੍ਹਿਆ ਜਾ ਰਿਹਾ ਸੀ, ਪਰ ਕਿਸਾਨਾਂ ਵੱਲੋਂ ਇਸ ਦਾ ਵਿਰੋਧ ਕਰਦਿਆਂ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ।
ਇਹ ਜੀ ਕੱਲ੍ਹ ਦੀ ਜੋ ਲਗਾਤਾਰ ਭਾਰੀ ਬਾਰਿਸ਼ ਹੋ ਰਹੀ ਆ, ਉਸ ਦੇ ਕਾਰਨ ਪਿੱਛੋਂ ਪਾਂਸ਼ਟਾ ਤੇ ਨਰੂੜ ਦੋ ਪਿੰਡਾਂ ਦਾ ਪਾਣੀ ਆ ਕੇ ਸਾਡੇ ਨਸੀਰਾਬਾਦ ਕੋਲ ਆ ਕੇ ਇਕੱਠਾ ਹੁੰਦਾ ਤੇ ਜੋ ਕਿ ਸਾਡੇ ਪਿੰਡ ਨੂੰ ਇਹ ਨੁਕਸਾਨ ਕਰਦਾ, ਫਸਲਾਂ ਨੂੰ ਵੀ ਨੁਕਸਾਨ ਕਰਦਾ ਤੇ ਘਰਾਂ ਨੂੰ ਵੀ, ਤੇ ਇੱਕ ਦੋ ਕੰਧਾਂ ਵੀ ਡਿੱਗ ਪਈਆਂ।
ਜੀ। ਜੀ।
ਤੇ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਜੀ, ਉਹ ਆ ਕੇ ਇੱਥੇ ਆਏ ਸੀ, ਤਹਿਸੀਲਦਾਰ ਸਾਹਿਬ, BDO ਸਾਹਿਬ, ਪਟਵਾਰੀ, ਜੇਈ ਸਾਹਿਬ ਤੇ ਜੋਗਿੰਦਰ ਸਿੰਘ ਮਾਨ ਵੀ ਆਏ ਸਨ।
ਜੀ।
ਉਹ ਆ ਕੇ ਸਾਨੂੰ ਉਹ ਦੇਖਿਆ, ਉਹਨੇ ਮੌਕਾ ਦੇਖਿਆ, ਦੇਖ ਕੇ ਹਾਲਾਤ ਤੇ ਸੜਕ ਪੱਟ ਕੇ ਪਾਣੀ ਕੱਢਣ ਦੀ ਉਹ ਸਾਨੂੰ ਮਨਜ਼ੂਰੀ ਦੇ ਗਏ ਆ।
ਜੀ।
ਤੇ ਇਹ ਇੱਕ ਪਿੰਡ ਨੂੰ ਰਾਹ ਇੱਕ ਹੋਣ ਕਰਕੇ ਸੜਕ ਪੱਟੀ ਉੱਤੇ ਲੰਘਣਾ ਬੜਾ ਮੁਸ਼ਕਲ ਸੀ। ਇਸ ਕਰਕੇ ਅਸੀਂ ਆਰਜੀ ਪੈਪ ਜਿਹੜੇ ਫਿਲਹਾਲ ਪਾ ਦਿੱਤੇ ਗਏ ਆ।
ਜੀ।
ਤੇ ਬਾਕੀ ਪਾਣੀ ਨਿਕਲਦਾ ਆ ਤੇ ਬਾਰਿਸ਼ ਹਟਦੀ ਆ ਤੇ ਬਾਕੀ ਦਾ ਫਿਰ ਹਾਲਾਤ ਦਾ ਜਿਸ ਹਿਸਾਬ ਨਾਲ ਕੀਤਾ ਜਾਵੇਗਾ।
ਸਰ, ਬਾਕੀ ਫਸਲਾਂ ਦਾ ਕਿੱਦਾਂ, ਕੋਈ ਨੁਕਸਾਨ ਤਾਂ ਨਹੀਂ ਗਾ ਜੀ?
ਫਸਲਾਂ ਝੋਨਾ ਦਾ ਫਿਲਹਾਲ ਠੀਕ ਆ ਜੀ।
ਜੀ।
ਤੇ ਇੱਕ ਪੱਠਿਆਂ ਦਾ ਔਖਾ ਆ ਤੇ ਬਾਕੀ ਮਿਰਚਾਂ ਹੋਰ ਸਬਜ਼ੀਆਂ ਇਹ ਖਰਾਬ ਹੋ ਗਈਆਂ।
ਉਧਰ ਇਸ ਦੀ ਸੂਚਨਾ ਮਿਲਦੇ ਸਾਰ ਹੀ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ, BDPO Rampal Rana, ਤਹਿਸੀਲਦਾਰ ਫਗਵਾੜਾ ਅਤੇ ਥਾਣਾ ਰਾਵਲਪਿੰਡੀ ਦੇ SHO major Singh ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਪਿੰਡ ਦੀ ਸਥਿਤੀ ਨੂੰ ਦੇਖਦੇ ਹੋਏ ਕਿਹਾ ਕਿ ਸਭ ਤੋਂ ਪਹਿਲਾਂ ਪਿੰਡ ਨੂੰ ਬਚਾਉਣਾ ਹੈ, ਜਿਸ ਦੇ ਚੱਲਦਿਆਂ ਹੀ ਪਿੰਡ ਨਸੀਰਾਬਾਦ ਤੋਂ ਨਰੂੜ ਨੂੰ ਜਾਣ ਵਾਲੀ ਸੜਕ ਦੇ ਦੋ ਜਗ੍ਹਾ ਤੇ JCB ਲਗਾ ਕੇ ਪਾਣੀ ਦੀ ਨਿਕਾਸੀ ਕਰਨ ਲਈ ਪਾਈਪ ਪਾਏ ਗਏ। ਸਰਦਾਰ ਮਾਨ ਨੇ ਕਿਹਾ ਕਿ ਅਗਰ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਪੰਜਾਬ ਸਰਕਾਰ ਮੁਆਵਜ਼ਾ ਦੇਵੇਗੀ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੈਂ ਤਕਰੀਬਨ ਹਰ ਸਾਲ ਇੱਥੇ ਆਣਾ, ਮੈਨੂੰ ਪਤਾ ਸਿਚੁਏਸ਼ਨ, ਇਸ ਤੋਂ ਬੈਡ ਸਿਚੁਏਸ਼ਨ ਵੀ ਹੋ ਜਾਂਦੀ ਕਈ ਵਾਰੀ।
ਜੀ।
ਕਈ ਵਾਰੀ ਇਹ ਬੰਨ੍ਹ ਜਿਹੜਾ ਉਹ ਖੱਬੇ ਪਾਸੇ ਟੁੱਟ ਜਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਇੱਥੋਂ ਦੇ ਵਸਨੀਕ ਹੋ, ਤੁਸੀਂ ਵੀ ਇੱਥੋਂ ਦੇ ਹੋ। ਔਰ ਸਾਨੂੰ ਬੜੀ ਮਿਹਨਤ ਕਰਨੀ ਪੈਂਦੀ। ਮੈਨੂੰ ਇੱਥੋਂ ਤੱਕ ਮੈਨੂੰ ਹੁਸ਼ਿਆਰਪੁਰੋਂ ਅਫੀਸਰ, ਸੀਨੀਅਰ ਅਫੀਸਰ ਐਕਸੀਅਨ ਮੰਗਾਉਣੇ ਪੈਂਦੇ ਨੇ। ਇਰੀਗੇਸ਼ਨ ਵਾਲੇ ਹੁਣ ਸਾਡੇ ਨਾਲ ਨੇ, ਤਹਿਸੀਲਦਾਰ ਸਾਹਿਬ ਸਤਿੰਦਰ ਸਿੰਘ ਜੀ ਨਾਲ ਨੇ, ਬੀਡੀਓ ਰਾਮ ਰਾਣਾ ਜੀ ਉਹ ਸਾਡੇ ਨਾਲ ਨੇ, ਇੰਸਪੈਕਟਰ ਸਾਡੇ ਨਾਲ ਨੇ। ਤੇ ਉਹਦੇ ਲਈ ਮੈਂ ਇੱਕ ਹੋਰ ਜਿਹੜੀ ਪ੍ਰੋਬਲਮ ਸੀਗੀ, ਐਸਡੀਓ ਜਿਹੜਾ ਪੀਡਬਲਿਊ ਮਿਸਟਰ ਉੱਪਲ, ਉਹਨਾਂ ਨਾਲ ਗੱਲ ਕੀਤੀ ਹੈ। ਇਹ ਜਿਹੜਾ ਪਾਣੀ ਤੁਹਾਡੇ ਬੈਕ ਤੇ ਪਾਣੀ ਤੁਹਾਡੇ ਹੈਗਾ ਜਾਂ ਮੇਰੇ ਫਰੰਟ ਤੇ ਹੈਗਾ ਪਾਣੀ, ਉਸ ਪਾਣੀ ਦੇ ਨਿਕਾਸ ਵਾਸਤੇ ਉਹਨਾਂ ਦੋ ਰਸਤੇ ਦੱਸੇ ਕਿ ਤੁਸੀਂ ਪਿੱਛੋਂ ਸੜਕ ਦੋ ਥਾਂ ਤੇ ਤੋੜ ਸਕਦੇ ਹੋ, ਉੱਥੇ ਪਾਈਪ ਪਾ ਦਿਓ, ਤੁਹਾਡਾ ਪ੍ਰੋਪਰ ਨੁਕਸਾਨ ਹੋ ਜਾਏਗਾ। ਉਸ ਤੋਂ ਅੱਗੇ ਪਿੰਡ ਖਲਿਆਣ ਨੂੰ ਪਾਣੀ ਦੀ ਸਪਲਾਈ ਜਿਹੜੀ ਉੱਧਰ ਜਾਣੀ ਹੈ, ਉੱਥੇ ਪੁਲੀ ਬਣਾਈ ਹੋਈ ਹੈ, ਕਿਉਂਕਿ ਪਿਛਲੀ ਵਾਰੀ ਦੋ ਵਾਰੀ ਮੈਨੂੰ ਬਹੁਤ ਵੱਡੀ ਪ੍ਰੋਬਲਮ ਫੇਸ ਕਰਨੀ ਪਈ ਹੈ। ਤੋ ਇਸ ਕਰਕੇ ਉਸੇ ਪਾਣੀ ਦਾ ਪ੍ਰੋਪਰ ਨਿਕਾਸ ਕਰਨਾ, ਉੱਥੋਂ ਨਿਕਾਸ ਕਰਕੇ ਅੱਗੇ ਪਾਣੀ ਜਾਏਗਾ ਉਹ, ਕਿਉਂਕਿ ਉੱਥੇ ਪਿੰਡ ਕੋਈ ਨਹੀਂ, ਸੜਕ ਦੇ ਨਾਲ ਨਾਲ ਜਾ ਕੇ ਪਾਣੀ ਜਾਂ ਉਹ ਬੇਈਂ ਅਟੈਚ ਹੋ ਜਾਏਗਾ ਜਾਂ ਹਰਿਆਣਾ ਵੱਲ ਨੂੰ ਸਾਈਡ ਨੂੰ ਚੱਲੇ, ਉੱਥੇ ਪੁਲੀ ਹੈਗੀ ਆ, ਉੱਥੋਂ ਅੱਗੇ ਕਰਕੇ ਉਹ ਡਰੇਨ ਕਰੇ। ਤੋ ਪਾਣੀ ਦਾ ਪ੍ਰੋਪਰ ਨਿਕਾਸ ਜਿਹੜਾ ਕੀਤਾ ਹੋਇਆ, ਲੇਕਿਨ ਕਿਉਂਕਿ ਬਰਸਾਤ ਲਗਾਤਾਰ 2 ਦਿਨ ਹੋਰ ਬਰਸਾਤ ਹੋਏਗੀ, if there is any emergency, we will do.
ਜੀ।
ਅਸੀਂ ਐਮਰਜੈਂਸੀ ਅਟੈਂਡ ਕਰਾਂਗੇ, ਸੀਨੀਅਰ ਅਫੀਸਰ ਬੁਲਾਵਾਂਗੇ, with the order of the Deputy Commissioner Kapurthala and SDM Phagwara ਦੇ ਨਾਲ ਤਹਿਸੀਲਦਾਰ ਸਾਹਿਬ, ਉਹਨਾਂ ਦਾ ਸਾਰਾ ਸਟਾਫ, ਵੀਡੀਓ ਸਾਰਾ ਸਟਾਫ, ਇਰੀਗੇਸ਼ਨ ਜਿੰਨੇ ਡਿਪਾਰਟਮੈਂਟ ਨੇ ਸਾਰੇ ਇੱਥੇ ਹਾਜ਼ਰ ਨੇ। ਸੋ ਇਸ ਸਿਚੁਏਸ਼ਨ ਨੂੰ ਫੇਸ ਕਰਨ ਵਾਸਤੇ ਸਰਕਾਰ ਬਿਲਕੁਲ ਤਿਆਰ ਹੈ, ਕਿਸੇ ਗੱਲ ਦੀ ਕਮੀ ਨਹੀਂ। ਫਸਲਾਂ ਦੇ ਮੁਆਵਜ਼ੇ ਦੀ ਅਜੇ ਅਸੈਸ ਹੋ ਰਿਹਾ, ਜਦੋਂ ਹੋ ਜਾਏਗਾ ਉਹਦੇ ਲਈ ਵੀ ਪਟਵਾਰੀਆਂ ਦੀ ਡਿਊਟੀ ਲੱਗੀ ਹੋਈ ਹੈ ਔਰ ਉਹ ਕਹਿ ਦਿੱਤਾ, ਉਹ ਜਿਹੜੀ ਕੰਧ ਡਿੱਗੀ ਹੈ ਉਹਦਾ ਵੀ ਦੇਖ ਕੇ ਜੋ ਸਰਕਾਰ, ਕਿਉਂਕਿ ਜਿੱਥੇ 100% ਨੁਕਸਾਨ ਹੋਏਗਾ, ਸਪੈਸ਼ਲ ਗਰਦਾਵਰੀ ਹੋਏਗੀ, ਉੱਥੇ ਤਕਰੀਬਨ ਪਸ਼ੂ, ਕੰਧਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਵਰ ਹੋ ਜਾਣਗੀਆਂ।